ਹਾਂਜੀ ਬਾਈ ਜੀ, ਨਮਸਕਾਰ ਤੇ ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਭਰਾ ਆਪਣੇ ਦੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਲਾਜ਼ਮੀ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਬਾਬਿਓ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਲਓ ਜੀ ਬਾਈ ਜੀ, ਮੇਰਾ ਭਰਾ ਵੀਡੀਓ ਚਾਹੇ ਫੁੱਲ ਬਾਅਦ ਚ ਵਾਚ ਕਰ ਲਿਓ, ਪਹਿਲਾਂ ਫੋਨ ਲਾ ਕੇ ਕਹਿ ਦਿਓ, ਆਕਾਸ਼ ਵੀਰੇ ਬੱਚੇ ਸਾਡੇ ਲਈ ਰੱਖ ਲਓ, ਕਿਉਂਕਿ ਬਾਬਿਓ ਅੱਜ ਵਾਲੇ ਬੱਚੇ ਅਸਤਰ ਲਾਏ ਨੇ, ਅਸਤਰ ਤੁਹਾਡੇ ਲਈ। ਮੈਂ ਕਹਿੰਦਾ ਉਡਾਓਗੇ ਮੇਰਾ ਭਰਾ, ਜਿਹੜੇ ਮਰਜ਼ੀ ਪਿੰਡ ਛੱਡ ਦੋ ਯਾਰ, ਜਾਂਦੇ ਨਹੀਂ ਪਿੰਡ, ਛੋਟਾ ਹੋਵੇ ਵੱਡਾ ਹੋਵੇ, ਜਿੰਨੇ ਮਰਜ਼ੀ ਘਰ ਹੋਣ ਯਾਰ, ਇਸ ਗੱਲ ਦੀ ਆਪਣੀ ਗਾਰੰਟੀ ਆ, ਦਾਅਵਾ ਮੇਰਾ ਭਰਾ। ਚੈੱਕ ਕਰੋ ਜੀ, ਇੱਕ ਬੱਚਾ ਸ਼ਾਹ ਅੱਖ ਤੇ ਦੂਜਾ ਇੱਧਰਲੇ ਖਾਨੇ ਵਿੱਚ ਜਾ ਕੇ ਬਹਿ ਗਿਆ। ਚੈੱਕ ਕਰ ਲਓ, ਪਿਓ ਇਹਨਾਂ ਦਾ ਆ ਬੈਠਾ ਜੀ, ਪਿਓਰ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ। ਦੇਖੋ ਮੇਰਾ ਭਰਾ ਕੱਦ ਕਾਠ ਆਪਣੇ ਜਾਨਵਰ ਦਾ, ਦੁਬਾਰਾ ਇਹ ਆਂਡੇ ਲਾਹ ਕੇ ਬੈਠਾ ਆ ਤੇ ਇੱਥੇ ਕਿਤੇ ਇਹਨਾਂ ਦੀ ਮਾਂ ਫਿਰਦੀ ਹੋਣੀ, ਉਹ ਵੀ ਤੁਹਾਨੂੰ ਵਿਖਾ ਦਿੰਦਾ ਮੈਂ। ਆਹ ਆਪਣੀ ਕਬੂਤਰੀ ਆ ਜੀ, ਬਹੁਤ ਜ਼ਿਆਦਾ ਗਰਮ ਆ ਮੇਰਾ ਭਰਾ, ਚੈੱਕ ਕਰ ਲਓ ਕਬੂਤਰੀ ਆਹ ਖੁਦ ਮੇਰਾ ਭਰਾ ਉੱਡੀ ਹੋਈ ਆ, ਕਿਸੇ ਚੰਗੇ ਬੰਦੇ ਦੀ ਮੇਰਾ ਵੀਰ ਆਹ ਕਬੂਤਰੀ ਆ ਜੀ। ਠੀਕ ਹੈ, ਆਪਾਂ ਮੁੱਲ ਲਈ ਸੀ, ਇਹਦੇ ਪੈਰ ਦੇ ਵਿੱਚ ਛੱਲਾ ਵੀ ਪਾਇਆ ਹੋਇਆ ਮੇਰਾ ਭਰਾ। ਠੀਕ ਆ ਜੀ, ਤੇ ਹੁਣ ਤਾਂ ਕਬੂਤਰੀ ਇਹ ਕਾਫੀ ਵੱਡੀ ਆ, ਚੈੱਕ ਕਰ ਲਓ ਆਪਣਾ ਲੱਗਿਆ ਲਗਾਇਆ ਜੋੜਾ ਬਾਬਿਓ। ਬੱਚੇ ਉਡਾਓਗੇ ਤੁਸੀਂ ਵੀ ਕਹੋਗੇ ਆਕਾਸ਼ ਵੀਰੇ ਇਸੇ ਜੋੜੀ ਦੇ ਬੱਚੇ ਚਾਹੀਦੇ ਮੇਰਾ ਵੀਰ, ਫੈਨ ਹੋ ਜਾਓਗੇ ਮੇਰਾ ਭਰਾ। ਬਾਕੀ ਚਲੋ ਆ ਹੁਣ ਕਰਦੇ ਆਪਾਂ ਮੁਕੰਮਲ ਵੀਡੀਓ ਦੀ ਸਟਾਰਟਿੰਗ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ। ਚੈੱਕ ਕਰ ਲਓ, ਤੁਹਾਨੂੰ ਕੱਲਾ ਮਾਂ ਪਿਓ ਵਿਖਾ ਲਿਆ ਤੇ ਰਿਕੁਐਸਟ ਆ ਮੇਰਾ ਭਰਾ, ਕੋਈ ਬੰਦਾ ਇੰਜ ਨਾ ਕਵੇ ਆਕਾਸ਼ ਵੀਰੇ ਸਾਨੂੰ ਆਹ ਜੋੜਾ ਸੇਲ ਕਰ ਦਿਓ, ਠੀਕ ਹੈ। ਬਾਕੀ ਆਹ ਆਪਣੀ ਵੱਡੀ ਅੱਜ ਪੱਠੀ ਆ ਜੀ ਬਿੰਦਰ ਵਾਲੇ ਕਬੂਤਰਾਂ ਦੇ ਵਿੱਚੋਂ, ਕਰੋ ਚੈੱਕ, ਠੀਕ ਹੈ। ਤੁਸੀਂ ਮੇਰਾ ਭਰਾ ਕਿੱਦਾਂ ਦੀ ਲੱਗੀ ਜੀ ਵੀ ਬਾਬਿਓ, ਆ ਕਰੋ ਦਰਸ਼ਨ ਜੀ ਆਪਣੇ ਪਹਿਲੇ ਸਾਂਣ ਦੀ ਮੇਰਾ ਭਰਾ, ਚੈੱਕ ਕਰੋ ਬਾਬੇ ਟਹਿਲੇ ਵਾਲੇ ਕਬੂਤਰਾਂ ਦੇ ਵਿੱਚੋਂ ਦਰਸ਼ਕੋ ਪੱਠਾ ਆਪਣਾ, ਠੀਕ ਆ ਜੀ। ਬਾਪ ਇਹਨਾਂ ਦਾ ਮੇਰਾ ਭਰਾ ਖੱਟੀਆਂ ਅੱਖਾਂ ਦਾ, ਮਾਂ ਤੁਸੀਂ ਚੈੱਕ ਕਰ ਲਈ ਚਿੱਟੀਆਂ ਦੀ, ਠੀਕ ਆ ਜੀ। ਬੱਚਾ ਇੱਕ ਆਪਦੀ ਹਲਕਾ ਜਿਹਾ ਮਾਂ ਤੇ ਗਿਆ, ਚੈੱਕ ਕਰ ਲਓ। ਦੂਜਾ ਚਿੱਟਾ ਸਫੈਦ ਸ਼ਾਹ ਅੱਖ ਸੰਦੂਰੀ ਜੀ, ਨੋਕ ਸੰਦੂਰੀ ਪਲਕਾਂ ਬਾਬਿਓ, ਕੱਦ ਕਾਠ ਚੈੱਕ ਕਰ ਲਓ ਬੱਚਿਆਂ ਦਾ, ਠੀਕ ਆ ਜੀ। ਇਧਰ ਵਾਲਾ ਬੱਚਾ ਚੈੱਕ ਕਰ ਲਓ ਵੀਰੇ, ਝਾੜਕੀਆਂ ਨੇ ਆਪਣੇ ਮਾਂ ਵਾਂਗੂ ਇੱਕ ਦੋ ਚੁੱਟ ਰੱਖ ਜਾਣੇ, ਪੂੰਝ ਚ ਇੱਕ ਅੱਧਾ ਫਰਕ ਕਾਲਾ, ਚਿੱਟੀਆਂ ਸਾਫ਼ ਬਾਬਿਓ, ਬਿੱਲੀਆਂ ਅੱਖਾਂ ਦਾ ਆਪਣਾ ਇਹ ਬੱਚਾ। ਦੇਖੋ ਜੀ, ਨੋਕ ਗੁਲਾਬੀ, ਮੱਥੇ ਕੋਲੋਂ ਹਲਕੀ ਜਿਹੀ ਕਾਲੀ ਤੇ ਮੇਰਾ ਭਰਾ ਕਾਲੀਆਂ ਨੌਂਦਰਾਂ ਵਿੱਚ ਮੇਰਾ ਭਰਾ ਡਕੇ। ਬਾਬਿਓ ਇਹੋ ਜਿਹੀਆਂ ਚੀਜ਼ਾਂ ਮੇਰਾ ਭਰਾ ਲੱਭਦੀਆਂ ਨਹੀਂ ਲੱਭਦੀਆਂ ਮੇਰਾ ਵੀਰ, ਠੀਕ ਹੈ। ਫਿਲਹਾਲ ਦੀ ਘੜੀ ਬਾਬਿਓ ਉਡਾਉਣ ਦਾ ਕੋਈ ਇਰਾਦਾ ਨਹੀਂ ਸੀ, ਰੋਕਣ ਦਾ ਇਰਾਦਾ ਸੀ, ਬਟ ਹੁਣ ਤੁਹਾਡੇ ਲਈ ਆਪਾਂ ਚਲੋ ਲਾ ਰਹੇ ਹਾਂ ਮੇਰਾ ਭਰਾ। ਵੇਹਨੇ ਆ ਜੀ ਕਿਸ ਸੱਜਣ ਦੇ ਘਰ ਦਰਸ਼ਕੋ ਆਪਣੇ ਇਹਨਾਂ ਝੋਟਿਆਂ ਦਾ ਦਾਣਾ ਪਾਣੀ ਲਿਖਿਆ, ਕਿੱਥੇ ਜਾ ਕੇ ਕਰਾਉਂਦੇ ਇਹ ਫੁੱਲ ਆਪਣੀ, ਠੀਕ ਹੈ ਜੀ। ਬਹਿ ਜਾ ਬਹਿ ਜਾ। ਤੇ ਬਾਕੀ ਬਾਬਿਓ ਕੁਆਲਿਟੀ ਆ, ਨਸਲ ਆ ਤੁਹਾਡੇ ਸਾਹਮਣੇ ਵੀਰੇ, ਘਰ ਦੀ ਚੀਜ਼ ਆ, ਘਰ ਦੀ ਕਹਿ ਕੇ ਦਿਆਂਗੇ, ਬਾਹਰਲੇ ਕਬੂਤਰ ਆਪਾਂ ਬਾਹਰੋਂ ਕਹਿ ਕੇ ਦਿਆਂਗੇ ਵੀਰੇ, ਸਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਮੇਰਾ ਵੀਰੇ, ਠੀਕ ਆ ਜੀ। ਚੈੱਕ ਕਰ ਲਓ ਵੀਰੇ, ਫੁੱਲ ਗਾਰੰਟੀ ਵਾਲੇ ਬੱਚੇ ਆ। ਫੋਨ ਆਪਾਂ ਨੂੰ ਉਹੀ ਬੰਦਾ ਲਾਵੇ ਜਿਹਨੂੰ ਚੰਗੇ ਬੱਚਿਆਂ ਦੀ ਰਿਕੁਆਇਰਮੈਂਟ ਹੋਵੇ, ਠੀਕ ਆ ਜੀ। ਟਾਈਮ ਪਾਸ ਵਾਲਾ ਬੰਦਾ ਮੈਨੂੰ ਫੋਨ ਨਾ ਲਾਇਆ ਕਰੇ ਵੀਰੇ, ਠੀਕ ਹੈ।
ਬਾਕੀ ਤੰਦਰੁਸਤੀ ਮੇਰਾ ਭਰਾ ਤੁਹਾਡੇ ਸਾਹਮਣੇ ਆ ਜੀ, ਫੁੱਲ ਵੈਕਸੀਨੇਟ ਹੋਏ ਵੇ ਆਪਣੇ ਦਰਸ਼ਕੋ ਆਹ ਬੱਚੇ ਨੇ। ਬੇਫਿਕਰ ਹੋ ਕੇ ਮੇਰਾ ਭਰਾ ਤੁਸੀਂ ਇਹਨਾਂ ਨੂੰ ਆਪਣੇ ਖੁੱਡਿਆਂ ਅੰਦਰ ਐਂਟਰ ਕਰ ਸਕਦੇ ਹੋ ਮੇਰਾ ਵੀਰ, ਠੀਕ ਹੈ। ਇਹ ਨਹੀਂ ਵੀਰੇ ਹਾਂ ਮੈਂ ਆਸੇ ਪਾਸੇ ਵੇਖ ਕਹਿ ਤਾ ਹਾਂ ਵੀ ਵੈਕਸੀਨ ਟੀਕਾ ਲੱਗਾ, ਚੱਕ ਕੇ ਛੱਡ ਦੋ ਖੁੱਡਿਆਂ ਅੰਦਰ। ਜੋ ਚੀਜ਼ ਰਿਐਲਿਟੀ ਆਪਾਂ ਤੁਹਾਨੂੰ ਉਹੀ ਦੱਸੀ ਦੀ, ਬਕਾਇਦਾ ਤੁਸੀਂ ਸਾਡੀਆਂ ਸ਼ਾਰਟ ਵੀਡੀਓ ਚੈੱਕ ਕਰ ਸਕਦੇ ਹੋ ਮੇਰਾ ਭਰਾ, ਕਿਹੜੇ ਆਪਾਂ ਇੰਜੈਕਸ਼ਨ ਲਾਈ ਦੇ ਆ ਔਰ ਕਿਹੜੇ ਨਹੀਂ ਮੇਰਾ ਵੀਰ, ਠੀਕ ਹੈ। ਬਾਕੀ ਬਾਬੇ ਜਦੋਂ ਤੱਕ ਮਹਾਰਾਜ ਦੀ ਨਿਗਾਹ ਸਿੱਧੀ ਆ, ਤੁਹਾਡੇ ਕਬੂਤਰ ਤੰਦਰੁਸਤ ਆ। ਜਿੱਦਣ ਉਸ ਮਾਲਕ ਦੀ ਨਜ਼ਰ ਤੁਹਾਡੇ ਉੱਤੇ ਪੁੱਠੀ ਹੋ ਗਈ ਨਾ, ਫਿਰ ਚਾਹੇ ਟੀਕੇ ਲੱਗੇ ਹੋਣ, ਮੈਂ ਕਹਿੰਦਾ ਚਾਹੇ ਜੋ ਮਰਜ਼ੀ ਹੋਇਆ ਹੋਵੇ ਮੇਰਾ ਭਰਾ, ਚੰਗੇ ਭਲੇ ਕਬੂਤਰ ਫਿਰ ਬਾਬਿਓ ਗਿੱਧਾ ਪਾਉਣ ਲੱਗ ਜਾਂਦੇ ਆ। ਇਹ ਗੱਲ ਹਮੇਸ਼ਾ ਮੇਰਾ ਭਰਾ ਯਾਦ ਰੱਖੇ ਬੰਦਾ, ਠੀਕ ਹੈ ਜੀ। ਬਾਕੀ ਤੇ ਆਜੋ ਭਰਾ, ਹੁਣ ਆਪਾਂ ਤੁਹਾਨੂੰ ਕਰਾਉਣੇ ਆਪਣੇ ਅੱਜ ਵਾਲੇ ਝੋਟਿਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਤੇ ਵੀਰੇ ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਤੁਹਾਡਾ ਭਰਾ ਸ਼ੌਂਕ ਕਰਾਉਂਦਾ। ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤਾਈਂ ਬਣੇ ਰਹੋ। ਥੱਲੇ ਆਪਣਾ ਪਿਆਰਾ ਵਧੀਆ ਜਿਹਾ ਕਮੈਂਟ ਮੇਰਾ ਭਰਾ ਲਾਜ਼ਮੀ ਕਰਕੇ ਜਾਣਾ ਕਿ ਕਾਸ਼ ਵੀਰੇ ਅੱਜ ਵਾਲੇ ਬੱਚੇ ਬਹੁਤ ਜ਼ਿਆਦਾ ਘੈਂਟ ਸੋਹਣੇ ਸੀ, ਜਿੱਦਾਂ ਵੀ ਤੁਹਾਨੂੰ ਲੱਗੇ, ਚੰਗੇ ਮਾੜੇ ਤੁਹਾਡੇ ਤੇ ਮੇਰਾ ਭਰਾ, ਠੀਕ ਹੈ। ਤੁਹਾਡੀ ਸੋਚ ਦੇ ਮੁਤਾਬਕ ਮੇਰਾ ਭਰਾ ਤੁਸੀਂ ਸਾਰਿਆਂ ਨੇ ਕਮੈਂਟ ਕਰਨਾ ਤੇ ਵੇਖਦੇ ਆ ਜੀ ਕਿਹੜਾ ਕਿਹੜਾ ਬੰਦਾ ਸਾਡੇ ਲਈ ਆਪਣੇ ਕੀ ਸੋਚ ਵਿਚਾਰ ਰੱਖਦਾ ਆ, ਠੀਕ ਹੈ। ਹਾਂਜੀ ਵੀ ਬਾਬਿਓ, ਆ ਚੈੱਕ ਕਰੋ ਜੀ ਆਪਣੇ ਪਹਿਲੇ ਪੱਠੇ ਦੀ ਕੁਆਲਿਟੀ। ਪਹਿਲਾਂ ਬਾਈ ਜੀ ਆਪਣੇ ਬੱਚੇ ਦਾ ਮੇਰਾ ਭਰਾ ਤੁਸੀਂ ਕੱਦ ਕਾਠ ਮੇਰਾ ਵੀਰ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਵੀਰੇ ਕੁਆਂਟੀਟੀ ਆਪਾਂ ਥੋੜੀ ਲਾਵਾਂਗੇ ਪਰ ਚੀਜ਼ ਇਹੋ ਜਿਹੀ ਲਾਵਾਂਗੇ ਬਾਬਿਓ, ਸਾਪੀ ਲਾਵਾਂਗੇ। ਚੈੱਕ ਕਰੋ ਜੀ, ਠੀਕ ਹੈ ਜੀ। ਬੱਚੇ ਦੀ ਨੋਕ ਚੈੱਕ ਕਰ ਲਓ, ਸਿਰੇ ਕੋਲੋਂ ਹਲਕੀ ਜਿਹੀ ਕਾਲੀ ਆ ਜੀ, ਠੀਕ ਹੈ, ਵਿੱਚੋਂ ਗੁਲਾਬੀ ਆ। ਜਿਹੋ ਜਿਹੀ ਨੋਕ ਬਾਬਿਓ ਉਹੋ ਜਿਹੀਆਂ ਪਲਕਾਂ ਤੇ ਵੀਰੇ ਚੈੱਕ ਕਰੋ, ਚਿੱਟੀਆਂ ਬਿੱਲੀਆਂ ਅੱਖਾਂ ਦਾ ਮੇਰਾ ਭਰਾ ਆਪਣਾ ਇਹ ਬੱਚਾ ਆ। ਕੱਦ ਕਾਠ ਤੁਹਾਡੀ ਸਕਰੀਨ ਦੇ ਸਾਹਮਣੇ ਆ, ਠੀਕ ਹੈ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਚੈੱਕ ਕਰੋ ਮੇਰਾ ਭਰਾ, ਪੱਲੇ ਦੀ ਕੁਆਲਿਟੀ ਦੇਖੋ ਜੀ, ਕਿੱਡੇ ਵੱਡੇ ਚੌੜੇ ਨਿੱਘਰ ਪੱਲੇ ਦਾ ਆਪਣਾ ਇਹ ਬੱਚਾ ਆ, ਠੀਕ ਹੈ ਜੀ। ਇੱਕ ਇੱਕ ਕਲੀ ਦਾ ਬੱਚਾ ਇਹ ਹੋ ਚੁੱਕਾ ਆ, ਠੀਕ ਹੈ। ਤੇ ਆਹ ਬਾਈ ਜੀ ਅਗਲਾ ਪੱਲਾ ਚੈੱਕ ਕਰ ਲਓ ਮੇਰਾ ਭਰਾ। ਦੇਖੋ ਵੀਰੇ ਹਲੇ ਬੱਚਿਆਂ ਦੇ ਆਂਡਿਆਂ ਵਾਲੇ ਫਰ ਆ, ਕਿੱਡੇ ਚੌੜੇ ਚੌੜੇ ਪੱਲਿਆਂ ਦੇ ਆ, ਠੀਕ ਆ। ਬਾਕੀ ਬਾਬੇ ਜਦੋਂ 10 ਪਰ ਸਾਫ਼ ਹੋਏ ਨਾ, ਅਸਲੀ ਰੰਗ ਤਾਂ ਇਹਨਾਂ ਬੱਚਿਆਂ ਨੇ ਉਦੋਂ ਬੰਨ੍ਹਣਾ ਆ, ਠੀਕ ਹੈ। ਔਰ ਵੀਰੇ ਪੈਰਾਂ ਦੇ ਵਿੱਚ ਡੱਕੇ, ਹਲਕੀ ਥੱਲੇ ਲੌਂਸ ਆ ਤੇ ਤੁਹਾਨੂੰ ਬੱਚੇ ਦੀ ਪੂਛ ਵਿਖਾਣਾ, ਬਹੁਤ ਸੋਹਣੀ ਕੁਆਲਿਟੀ ਯਾਰ ਪੂਛ ਦੀ, ਚੈੱਕ ਕਰੋ, ਦੇਖੋ ਯਾਰ ਕਲਰ, ਠੀਕ ਹੈ ਜੀ। ਬਾਕੀ ਇਹ ਜਿਹੜੇ ਬਾਈਆਂ ਨੂੰ ਇਹੋ ਜਿਹੇ ਜਾਨਵਰਾਂ ਦਾ ਭੇਦ ਆ, ਉਹ ਬੰਦੇ ਸਾਡੀ ਗੱਲ ਨਾਲ ਸਹਿਮਤ ਹੋਣਗੇ। ਤੇ ਆ ਲਓ ਜੀ, ਬਾਕੀ ਇਸ ਬੰਨੇ ਮੇਰਾ ਭਰਾ ਦੂਜੀ ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਸਕਦੇ ਹੋ ਜੀ। ਦੇਖੋ ਜੀ, ਬਿਲਕੁਲ ਸਾਫ਼ ਬਾਬਿਓ, ਚਿੱਟੀਆਂ ਬਿੱਲੀਆਂ ਅੱਖਾਂ ਦਾ ਆਪਣਾ ਇਹ ਬੱਚਾ ਆ, ਠੀਕ ਆ ਜੀ। ਦੂਜਾ ਭਰਾ ਇਹਦਾ ਸ਼ਾਹ ਅੱਖ ਆ। ਤੇ ਆਹ ਸੀਗਾ ਵੀਰੇ ਆਪਣਾ ਪਹਿਲਾ ਮੁਕੰਮਲ ਪੱਠਾ। ਤੇ ਆਓ ਮੇਰਾ ਭਰਾ ਹੁਣ ਆਪਾਂ ਤੁਹਾਨੂੰ ਇਹਦੇ ਅਗਲੇ ਭਰਾ ਦਾ ਸ਼ੌਂਕ ਕਰਾਉਣੇ ਆ, ਠੀਕ ਆ ਜੀ। ਹਾਂਜੀ ਵੀ ਬਾਬਿਓ, ਆਹ ਆਪਣਾ ਅਗਲਾ ਪੱਠਾ ਮੇਰਾ ਭਰਾ ਕਰੋ ਚੈੱਕ ਜੀ, ਬੱਚੇ ਆਪਣੇ ਦਾ ਵਜੂਦ, ਬਾਡੀ ਸਟਰਕਚਰ, ਠੀਕ ਆ ਜੀ। ਚੈੱਕ ਕਰੋ ਜੀ ਨੋਕ ਤੇ ਬਾਬਿਓ ਪਲਕਾਂ, ਸੰਧੂਰੀ ਨੋਕ, ਸੰਧੂਰੀ ਪਲਕਾਂ ਦਾ ਮੇਰਾ ਭਰਾ ਆਪਣਾ ਇਹ ਬੱਚਾ ਆ। ਚਿੱਟਾ ਸਫੈਦ ਬਾਈ ਜੀ ਸ਼ਾਹ ਅੱਖਾਂ, ਟੇਪਰ ਦੇ ਵਿੱਚ ਸਿਰ। ਤੇ ਆਹ ਬਾਈ ਜੀ ਪਹਿਲਾਂ ਇਹਦੀ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਸ਼ਾਹ ਕਾਲੀਆਂ ਅੱਖਾਂ ਦਾ ਆਪਣਾ ਇਹ ਬੱਚਾ। ਵੀਰੇ ਇੱਧਰ ਆਇਆ ਥੋੜਾ ਜਿਹਾ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਤੇ ਆਹ ਬਾਈ ਜੀ ਬੱਚੇ ਆਪਣੇ ਦਾ ਪੱਲਾ ਚੈੱਕ ਕਰੋ ਵੀਰੇ, ਪੱਲਿਆਂ ਦੀ ਕੁਆਲਿਟੀ ਫਿਰ ਕੀ ਕਹਿੰਦੇ ਨੇ। ਦੇਖੋ ਜੀ ਕਿੱਡੇ ਵੱਡੇ ਚੌੜੇ ਨਿੱਘਰ ਪੱਲੇ, ਇੱਕ ਸਾਰ ਬਾਈ ਜੀ ਚਿਣਿਆ ਹੋਇਆ ਪੱਲਾ, ਠੀਕ ਹੈ।
ਤੇ ਰਹੀ ਗੱਲ ਪੂਛ ਦੀ, ਉਹ ਵੀ ਆਪਾਂ ਤੁਹਾਨੂੰ ਵਿਖਾਉਣੇ ਆ ਜੀ। ਚੈੱਕ ਕਰ ਲਓ, ਬਿਲਕੁਲ ਬੰਦ ਪੂਛਾਂ ਰੱਖਦੇ ਨੇ ਬੱਚੇ ਆਪਣੇ, ਠੀਕ ਆ ਜੀ, ਸਿਰੇ ਤਾਈਂ ਜਮਾਂ ਕੰਨੀਆਂ। ਤੇ ਆਹ ਮੇਰਾ ਭਰਾ ਅਗਲਾ ਪੱਲਾ ਜੀ ਆਪਣੇ ਬੱਚੇ ਦਾ, ਚੈੱਕ ਕਰ ਸਕਦੇ ਹੋ ਵੀਰੇ, ਵੱਡੀਆਂ ਬਗਲਾਂ ਦੇ ਆਪਣੇ ਆਹ ਬੱਚੇ ਨੇ, ਠੀਕ ਆ ਜੀ, ਪੂਰੀ ਚੰਗੀ ਡਾਰ ਦੇ ਮਾਲਕ ਆ ਮੇਰਾ ਭਰਾ। ਇਹ ਆ ਲਓ ਜੀ। ਤੇ ਆਹ ਬਾਈ ਜੀ ਬੱਚੇ ਆਪਣੇ ਦੇ ਪੈਰ ਬਿਲਕੁਲ ਬਰੀਕ ਸੁਰਖ ਬੰਦ ਜੋੜਾਂ ਦਾ ਆਪਣਾ ਇਹ ਬੱਚਾ ਆ। ਤੇ ਆਹ ਵੀਰੇ ਆਪਣਾ ਸੀਗਾ ਮੁਕੰਮਲ ਪੱਠਾ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਦੋਵੇਂ ਬੱਚੇ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣੇ ਆ। ਆਹ ਦੁਬਾਰਾ ਤੋਂ ਕਰਾਂ ਜੋੜੇ ਆਪਣੇ ਦੀ ਮੇਰਾ ਭਰਾ ਤੁਸੀਂ ਮੁਕੰਮਲ ਸਟੈਂਡਿੰਗ ਪੋਜੀਸ਼ਨ ਬਾਬਿਓ ਚੈੱਕ ਕਰ ਸਕਦੇ ਹੋ। ਕੱਦ ਕਾਠ ਸ਼ਕਲ ਅਕਲ ਦੇ ਬਾਈ ਜੀ ਰੰਗ ਰੂਪ ਮੈਂ ਕਹਿੰਦਾ ਬੱਚੇ ਬਾਈ ਜੀ ਭੁੱਖ ਲਹਿੰਦੀ ਬੱਚਿਆਂ ਨੂੰ ਵੇਖ ਕੇ, ਬਿਲਕੁਲ ਐ ਪੂਰੇ ਗੱਭਰੂ ਹੋਏ ਵੇ ਬੱਚੇ ਆਹ ਪਲੇ ਨੇ। ਚੈੱਕ ਕਰ ਲਓ, ਕੋਈ ਬੱਚਾ ਇਹਨਾਂ ਚੋਂ ਮਾੜਾ ਨਹੀਂ ਪਲਿਆ, ਇਹ ਨਹੀਂ ਕਿ 19 20 ਕਿਤੇ ਕਿਸੇ ਦਾ ਕੱਦ ਰੁਕਿਆ ਹੋਵੇ, ਠੀਕ ਹੈ ਜੀ। ਕਿਉਂਕਿ ਬਾਬੇ ਤੁਹਾਨੂੰ ਪਤਾ ਜਿਹਦੇ ਮੋਢਿਆਂ 'ਚ ਜਾਣਾ ਉਸੇ ਬੱਚੇ ਨੇ ਮੇਰਾ ਭਰਾ ਮੈਦਾਨ ਦੇ ਵਿੱਚ ਘੁਲਣਾ ਆ, ਠੀਕ ਹੈ। ਨਸਲ ਆਪਦੇ ਦਮ ਤੇ, ਜ਼ੋਰ ਆਪਦੇ ਦਮ ਤੇ, ਪਰ ਬਾਬੇ ਬਾਡੀ ਸਟਰਕਚਰ 'ਚ ਬਹੁਤ ਕੰਮ ਕਰਦਾ ਆ। ਰਹੀ ਗੱਲ ਐਂਡ ਤੇ ਬਾਬੇ ਬਲੱਡ ਦੀ, ਫਿਰ ਜਿੱਥੇ ਬਲੱਡ ਚੰਗਾ ਵਾ ਫਿਰ ਉੱਥੇ ਕੱਦ ਕਾਠ ਸ਼ਕਲ ਅਕਲਾਂ ਨਹੀਂ ਮੇਰਾ ਭਰਾ ਮੈਟਰ ਕਰਦੀਆਂ, ਠੀਕ ਹੈ। ਬਕਾਇਦਾ ਕਬੂਤਰ ਤੁਹਾਡਾ ਅੰਦਰੋਂ ਤੰਦਰੁਸਤ ਹੋਵੇ, ਅੰਦਰੋਂ ਨਾ ਕਬੂਤਰ ਬਿਮਾਰ ਹੋਵੇ, ਪੈਰਾਂ ਦਾ ਸੁੱਚਾ ਹੋਵੇ, ਨਸਲ ਦਾ ਚੰਗਾ ਹੋਵੇ ਮੇਰਾ ਭਰਾ, ਜਿੱਤ ਹਾਰ ਮੁਕੱਦਰਾਂ ਦੀ, ਇੰਨੀ ਗਾਰੰਟੀ ਮੇਰਾ ਭਰਾ, ਤੁਹਾਡਾ ਬਾਜੀ ਤੋਂ ਮੇਰਾ ਵੀਰ ਬੂਥਾ ਲਮਕਦਾ ਹੋਇਆ ਨਹੀਂ ਮਿਲੂਗਾ, ਠੀਕ ਹੈ। ਬਾਕੀ ਤੁਹਾਨੂੰ ਪਤਾ ਮੇਰਾ ਭਰਾ 70 75 ਕਬੂਤਰ ਹੁੰਦੇ ਆ ਜੀ ਆਪਦੇ ਜਣੇ, ਹਰ ਬੰਦਾ ਚੰਗਾ ਚੰਗੀ ਸਾਂਭ, ਠੀਕ ਹੈ ਜੀ। ਸਾਰੀ ਰਾਤ ਮੇਰਾ ਭਰਾ ਕੋਲੇ ਬਹਿ ਕੇ ਮੇਰਾ ਵੀਰ ਕਬੂਤਰ ਸਾਂਭਦਾ ਉਹ, ਠੀਕ ਹੈ ਜੀ। ਤੇ ਤੁਹਾਨੂੰ ਪਤਾ ਜੀ ਮਹਾਰਾਜ ਨੇ ਇੱਜ਼ਤ ਉਹੀ ਚਾਰ ਪੰਜ ਬੰਦਿਆਂ ਨੂੰ ਦੇਣੀ ਹੁੰਦੀ ਆ। ਤੇ ਮੇਰਾ ਭਰਾ ਗੱਲ ਹੀ ਕੋਈ ਨਹੀਂ, ਮੈਦਾਨ ਦੇ ਵਿੱਚ ਬਾਬਿਓ ਉਤਰਨਾ ਚਾਹੀਦਾ, ਠੀਕ ਹੈ। ਇੱਥੇ ਅਸੀਂ ਉਹ ਲੋਕ ਵੀ ਦੇਖੇ ਨੇ ਘਰੇ ਬੈਠੇ ਜਿਹੜੇ ਕੋਠੇ ਤੇ ਕੱਲੀਆਂ ਛਾਲਾਂ ਮਾਰਦੇ ਰਹਿੰਦੇ ਨੇ ਕਿ ਹਾਂ ਵੀ ਅਸੀਂ ਬਹੁਤ ਤਗੜੇ ਖਿਡਾਰੀ ਹਾਂ। ਨਹੀਂ, ਜਿੱਤ ਹਾਰ ਵੀਰੇ ਮੁਕੱਦਰਾਂ ਦੀ, ਜਿਹੜਾ ਬੰਦਾ ਮੈਦਾਨ ਦੇ ਵਿੱਚ ਉਤਰਦਾ ਵੀਰੇ ਉਹ ਖਿਡਾਰੀ ਹੀ ਆ, ਚਾਹੇ ਬੰਦਾ ਬਾਜ਼ੀਆਂ ਹਾਰਦਾ ਜਾਂ ਜਿੱਤਦਾ, ਠੀਕ ਹੈ। ਤੇ ਬਾਕੀ ਡਿਲੀਵਰੀ ਬਾਬੇ ਉਹਨਾਂ ਦੀ ਆਲ ਪੰਜਾਬ ਆ, ਇਹ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਬਾਏ ਬੱਸ ਰਾਹੀਂ ਵੀਰੇ ਆਪਣੀ ਡਿਲੀਵਰੀ ਹੁੰਦੀ ਆ, ਠੀਕ ਆ। ਪੇਮੈਂਟ ਆਪਣੀ ਐਡਵਾਂਸ ਆ, ਕਿਸੇ ਭਰਾ ਨੂੰ ਬੱਚੇ ਜਚਣ, ਠੀਕ ਆ। ਰੇਟ ਵੀਰੇ ਤੁਸੀਂ ਪਰਸਨਲ ਆਪਣੇ ਨਾਲ ਕੰਟੈਕਟ ਕਰ ਲਿਓ, ਬਿਲਕੁਲ ਰੀਜ਼ਨੇਬਲ ਆ ਵੀਰੇ, ਮੈਂ ਨਹੀਂ ਕਹਿੰਦਾ 3000, 3500, 4000, ਇੱਕ ਵਾਰੀ ਫੋਨ ਤੇ ਕੰਟੈਕਟ ਕਰੋ, ਠੀਕ ਹੈ। ਰੇਟ ਇਹਨਾਂ ਦਾ ਲਾਜ਼ਮੀ ਤੁਸੀਂ ਪੁੱਛੋ। ਠੀਕ ਆ ਵੀ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਬਿਓ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਜਾਨਵਰ, ਜਿਨ੍ਹਾਂ ਨੂੰ ਵੇਖ ਕੇ ਬੰਦੇ ਦੀ ਭੁੱਖ ਲੱਥੇ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।